ਇਹਨਾਂ ਨੂੰ ਵੀ ਕਰਮਾਂ ਦਾ ਫਲ ਮਿਲਿਆ, ਇਹਦੇ ਵਿੱਚ ਕਿਸੇ ਦਾ ਕਸੂਰ ਨਾ ਕੋਈ। ਅੱਜ ਤੱਕ ਬੜੇ ਅਸੀਂ ਦੇਖੇ ਦੋਗਲੇ, ਪਹਿਲੀ ਵਾਰੀ ਦੇਖਿਆ ਏ ਸੂਰਮਾ ਕੋਈ। ਅੱਜ ਤੱਕ ਬੜੇ ਅਸੀਂ ਦੇਖੇ ਦੋਗਲੇ, ਬੜੇ ਟਾਈਮ ਪਿੱਛੋਂ ਦੇਖਿਆ ਏ ਸੂਰਮਾ ਕੋਈ।
ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇੱਕ ਹਮਲਾ ਕਰਨ ਵਾਲਾ ਸੂਰਮਾ ਹੋ ਸਕਦਾ ਹੈ?
ਮੈਂ ਸੂਰਮਾ ਇਸ ਕਰਕੇ ਕਹਿਣਾ ਵੀ ਦੇਖੋ, ਜਿਹੜਾ ਉਹਨੇ ਸਟੈਪ ਚੱਕਿਆ, ਇਹ ਕੋਈ ਆਮ ਬੰਦਾ ਤਾਂ ਚੱਕ ਵੀ ਨਹੀਂ ਸਕਦਾ। ਜੋ ਵੀ ਹੋਇਆ, ਚਲੋ ਅਸੀਂ ਇਹ ਵੀ ਕਹਿ ਸਕਦੇ ਹਾਂ ਚਲੋ ਮਾੜਾ ਹੋਇਆ, ਪਰ ਸ਼ੁਰੂਆਤ ਕਿੱਥੋਂ ਹੋਈ ਇਹ ਵੀ ਦੇਖਣਾ ਚਾਹੀਦਾ। ਸਾਡੇ ਤੋਂ ਇਹ ਚੀਜ਼ਾਂ ਹੋਈਆਂ ਕਿਉਂ? ਪੰਜਾਬ 'ਚ ਹਾਲਾਤ ਇਹੋ ਜਿਹੇ ਪੈਦਾ ਕਿਹਨੇ ਕੀਤੇ? ਹੁਣ ਜਦੋਂ ਸਰਕਾਰ ਹੀ ਚਲੀ ਗਈ, ਹੁਣ ਤੁਸੀਂ ਉੱਥੇ ਆਪਣੇ ਬੰਦੇ ਖੜੇ ਕਰਕੇ ਆਪ ਹੀ ਉਹਨਾਂ ਨੂੰ ਆਪਣੀਆਂ ਗਲਤੀਆਂ ਦੇ ਕੇ, ਆਪ ਹੀ ਉਹਨਾਂ ਨੂੰ ਬੁਲਾ ਕੇ ਤੇ ਆਪ ਹੀ ਮਾਫੀ ਮੰਗੀ ਜਾਂਦੇ ਆ, ਆਪ ਹੀ ਸਾਰਾ ਕੁਝ ਸਜ਼ਾ ਲਵਾ ਲਈ, ਆਪ ਹੀ ਸਾਰਾ ਕੁਝ ਕਰ ਲਿਆ। ਇਹ ਸਿਰਫ ਰਾਜਨੀਤੀ ਕਰਕੇ ਹੁੰਦਾ ਹੈ। ਰਾਜਨੀਤੀ, ਇਹਦੇ ਸਾਰੀ ਰਾਜਨੀਤੀ ਹੋ ਰਹੀ ਹੈ। ਇਹਦੇ ਵਿੱਚ ਕੋਈ ਪੰਥ ਦਾ ਦਰਦ ਨਹੀਂ ਦਿਖ ਰਿਹਾ, ਇਹਦੇ ਵਿੱਚ ਕੁਝ ਨਹੀਂ ਦਿਖ ਰਿਹਾ।
ਤੁਹਾਨੂੰ ਇਦਾਂ ਲੱਗਦਾ ਨਹੀਂ ਕਿ ਨਹੀਂ, ਮੈਂ ਇਹਨਾਂ ਚੀਜ਼ਾਂ ਤੋਂ ਦੂਰ ਰਵਾਂ, ਮੈਂ ਕੀ ਲੈਣਾ ਹੈ? ਜਾਂ ਤੁਹਾਨੂੰ ਲੱਗਦਾ ਹੈ ਕਿ ਨਹੀਂ, ਮੈਂ ਪੰਜਾਬ ਦੇ ਹੱਕ ਦੇ ਵਿੱਚ ਬੋਲਣਾ ਹੈ, ਜੋ ਚੀਜ਼ ਮੈਨੂੰ ਦੱਸਣੀ ਚਾਹੀਦੀ ਲੋਕਾਂ ਨੂੰ ਮੈਂ ਦੱਸਣਾ ਹੈ?
ਤੇ ਇਹ ਚੀਜ਼ਾਂ ਮੇਰੇ ਖਿਆਲ 'ਚ ਕਿਸੇ ਕਿਸੇ ਦੇ ਹਿੱਸੇ ਆਉਂਦੀਆਂ ਨੇ ਤੇ ਇਹ ਚੀਜ਼ਾਂ ਬਹੁਤ ਤਗੜੀ ਮੋਟੀਵੇਟ ਦਿੰਦੀ ਹੈ ਔਰ ਮੈਨੂੰ ਕਿਸੇ ਦਾ ਡਰ ਨਹੀਂ ਜਦੋਂ ਰੱਬ ਹੀ ਨਾਲ ਹੋਵੇ।
ਲੱਗਦਾ ਹੈ ਕਿ ਹਾਂ, ਜੇ ਡੇਰੇਵਾਦ ਵਧੇ ਨੇ, ਰਾਮ ਰਹੀਮ ਦਾ ਇੰਨਾ ਨਾਮ ਵਧਿਆ ਸੀ ਪੰਜਾਬ 'ਚ, ਡੇਰੇ ਵਧੇ ਸੀ, ਤੇ ਕਿਤੇ ਨਾ ਕਿਤੇ ਉਹਦੇ ਵਿੱਚ ਅਕਾਲੀ ਦਲ ਦਾ ਹੱਥ ਸੀ?
ਬਿਲਕੁਲ, ਜਿਹੜੀ ਡਰੈਸ ਉਹਨੇ ਪਾਈ ਸੀ ਉਹ ਕੌਣ ਦੇ ਕੇ ਆਇਆ ਸੀ? ਸਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਅਕਾਲੀ ਦਲ ਦਾ ਹੀ ਕੋਈ ਲੀਡਰ ਸੀ ਜਿਹੜਾ ਦੇ ਕੇ ਆਇਆ ਸੀ।
ਲੱਗਦਾ ਹੈ ਕਿ ਸਜ਼ਾ ਵੀ ਉਦੋਂ ਮਿਲੀ ਜਦੋਂ ਪੈਰ 'ਚ ਪਲਸਤਰ ਹੋਇਆ ਸੀ?
ਵੀ ਜਦੋਂ ਅੱਜ ਕੱਲ੍ਹ ਤੇ ਪਲਸਤਰ ਹੁੰਦੇ ਵੀ ਨਹੀਂ ਪੈਰਾਂ 'ਚ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਉੱਪਰ ਚਲੀ ਗਈ ਹੈ। ਪਲਸਤਰ ਤਾਂ ਬਹੁਤ ਪਿੱਛੇ ਦੀਆਂ ਗੱਲਾਂ ਰਹਿ ਗਈਆਂ। ਉਹ ਚੀਜ਼ਾਂ ਇਸ ਕਰਕੇ ਕਰੀਆਂ ਗਈਆਂ ਵੀ ਉੱਥੇ ਖੜੇ ਹੋਣ ਲਈ ਬਹੁਤ ਟਾਈਮ ਚਾਹੀਦਾ ਹੈ, ਲੰਬਾ ਸਮਾਂ ਉੱਥੇ ਖੜਾ ਨਹੀਂ ਹੋਇਆ ਜਾਂਦਾ। ਉਹਨਾਂ ਨੇ ਪਹਿਲਾਂ ਹੀ ਇੱਕ ਚੀਜ਼ ਬਣਾ ਲਈ ਵੀ ਪਲਸਤਰ ਹੋਇਆ। ਮੇਰਾ ਮੰਨਣਾ ਹੈ ਜਦੋਂ ਲੱਤਾਂ ਠੀਕ ਹੋ ਜਾਣ ਫਿਰ ਉਸ ਤੋਂ ਬਾਅਦ ਹੀ ਆਪਾਂ ਗੁਰੂ ਘਰ ਜਾ ਕੇ ਮਾਫੀ ਮੰਗਦੇ ਵੀ ਜਿਹੜੀ ਸਜ਼ਾ ਮਿਲਦੀ ਉਹ ਪੂਰੇ ਪੂਰਨ ਤਰੀਕੇ ਨਾਲ ਹੀ ਮਿਲਦੀ। ਹੁਣ ਉਹ ਤਾਂ ਕੁਰਸੀ ਤੇ ਡਾਹ ਕੇ ਬੈਠੇ, ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਇੱਕ ਬੀਬੀ ਨੇ ਉਹਦੇ ਪੈਰੀਂ ਹੱਥ ਲਾਤਾ, ਉਹ ਪੈਰ ਕਿਹੜੇ ਹਿਸਾਬ ਨਾਲ ਉਹਨਾਂ ਨੇ ਪਿੱਛੇ ਨੂੰ ਕੀਤਾ, ਉਹ ਤੋਂ ਲੱਗ ਰਿਹਾ ਪਤਾ ਵੀ ਕੋਈ ਪੈਰ 'ਚ ਫ੍ਰੈਕਚਰ।
NATION POST ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਨਾਲ HarryDhanoa ਨੇ, ਜੋ ਹਮੇਸ਼ਾ ਹਰ ਇੱਕ ਮੁੱਦੇ ਤੇ ਆਪਣੀ ਵੱਖਰੀ ਰਾਏ ਰੱਖਣ ਦੇ ਕਰਕੇ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਇੱਕ ਵਾਰ ਫਿਰ ਤੋਂ ਇਹ ਚਰਚਾ ਦੇ ਵਿੱਚ ਇਸ ਕਰਕੇ ਨੇ ਕਿਉਂਕਿ ਜਿੱਥੇ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ ਤੇ ਪੂਰੇ ਕਿਤੇ ਨਾ ਕਿਤੇ ਪੰਜਾਬ ਨੇ ਰਾਜਨੀਤੀ ਦੇ ਵਿੱਚ ਹਰ ਇੱਕ ਨੇ ਜੋ ਹੈ ਉਹਨਾਂ ਦੀ ਨਿੰਦਾ ਕੀਤੀ ਕਿ ਇਹ ਗਲਤ ਹੋਇਆ, ਪਰ ਇੱਕ ਇਕਲੌਤੇ HarryDhanoa ਅਜਿਹੇ ਸੀ ਜਿਨ੍ਹਾਂ ਨੇ ਉੱਤੇ ਗਾਣਾ ਲਿਖ ਦਿੱਤਾ ਤੇ ਜਿਹੜਾ ਹਮਲਾ ਕਰਨ ਵਾਲਾ ਹੈ ਉਸ ਨੂੰ ਸੂਰਮਾ ਦੱਸ ਦਿੱਤਾ। ਸੋ HarryDhanoa ਸਾਡੇ ਨਾਲ ਮੌਜੂਦ ਨੇ। HarryDhanoa, ਤੁਹਾਨੂੰ ਕਿਵੇਂ ਲੱਗਦਾ ਹੈ ਕਿ ਇੱਕ ਹਮਲਾ ਕਰਨ ਵਾਲਾ ਸੂਰਮਾ ਹੋ ਸਕਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਮੇਰੇ ਵੱਲੋਂ। ਮੇਰੇ ਹਿਸਾਬ ਨਾਲ, ਕਿਉਂਕਿ ਜਿਹੜੀ ਚੀਜ਼ ਮੈਨੂੰ ਸਮਝ ਆ ਰਹੀ ਹੈ, ਇਹ ਸਾਰੇ ਪੰਜਾਬ ਨੂੰ ਵੀ ਆ ਰਹੀ ਹੋਣੀ ਹੈ, ਕਿਉਂਕਿ ਜਦੋਂ ਆਪਾਂ ਕੋਈ ਮਾਫੀ ਦੀ ਗੱਲ ਕਰਦੇ ਹੁੰਦੇ ਆ ਤੇ ਉਹ ਮਾਫੀਨਾਮਾ ਜਿਹੜਾ ਹੋਇਆ ਉਹ ਸਰਕਾਰ ਦੇ ਵਿੱਚ ਰਹਿੰਦੇ ਵੀ ਹੋ ਸਕਦਾ ਸੀ, ਤੇ ਇਹਦੇ ਉੱਤੇ ਮੈਨੂੰ ਇਹ ਸੋਚ ਰਿਹਾ ਵੀ ਜਿੱਦਾਂ ਹੁਣ ਆਪਾਂ ਕੋਈ ਗਲਤੀ ਕੀਤੀ ਸੀ, ਸਰਕਾਰ ਦੇ ਵਿੱਚ ਗਲਤੀਆਂ ਹੋਈਆਂ ਨੇ, ਪਰ ਉਦੋਂ ਤੱਕ ਇਹ ਸਾਰਿਆਂ ਨੂੰ ਇਹਦੇ 'ਚ ਰੱਖਿਆ ਗਿਆ ਵੀ ਅਸੀਂ ਨਹੀਂ ਕੀਤਾ, ਅਸੀਂ ਨਹੀਂ ਕੀਤਾ, ਸਾਨੂੰ ਪੰਥ ਦੇ ਨਾਂ ਤੋਂ ਵੋਟਾਂ ਲਈਆਂ। ਪੰਥ ਦੇ ਕਿਉਂਕਿ ਇਹ ਜਿਹੜੀ ਅਕਾਲੀ ਦਲ ਸੀਗੀ, ਇਹ ਪੰਥ ਦੇ ਨਾਂ ਤੋਂ ਚੱਲਦੀ ਹੈ ਵੀ ਪੰਥਿਕ ਇੱਕ ਆਪਾਂ ਕਹਿ ਦਈਏ ਵੀ ਇਹ ਪੋਲੀਟੀਕਲ ਪਾਰਟੀ ਹੈ। ਪਰ ਜੇ ਪੰਥ ਦੇ ਨਾਂ ਤੇ ਵੋਟਾਂ ਲਈਆਂ, ਪਰ ਹੁਣ ਅੱਜ ਕਹਿ ਰਹੇ ਵੀ ਸਾਡੇ ਤੋਂ ਗਲਤੀਆਂ ਹੋਈਆਂ ਨੇ, ਅਸੀਂ ਉਹ ਕੰਮ ਕੀਤੇ ਨੇ। ਤੇ ਇਹ ਮੈਂ ਮਾਫੀ ਨਹੀਂ ਮੰਨਦਾ, ਇਹਨੂੰ ਰਾਜਨੀਤੀ ਸਟੰਟ ਮੰਨਦਾ, ਕਿਉਂਕਿ ਇਹ ਵੋਟਾਂ ਦੁਬਾਰਾ ਲੈਣ ਤੋਂ, ਦੁਬਾਰਾ ਅਕਾਲੀ ਦਲ ਨੂੰ ਖੜਾ ਕਰਨ ਲਈ ਇਹ ਕੰਮ ਕੀਤਾ ਗਿਆ। ਸਾਰਾ ਕੁਝ ਇਹਨਾਂ ਦਾ ਹੀ ਹੈ, ਕੋਈ ਬਾਹਰੋਂ ਐਦਾਂ ਕੁਝ ਨਹੀਂ ਹੋਇਆ। ਇਹਨਾਂ ਦੇ ਜਥੇਦਾਰ ਨੇ, ਇਹਨਾਂ ਦੀਆਂ ਸਾਰਾ ਉੱਥੇ ਸਾਰਾ ਪਤਾ ਸਾਰੇ ਪੰਜਾਬ ਨੂੰ ਵੀ ਇਹ ਕੀ ਹੋਇਆ। ਇੱਕੋ ਦਮ ਆਪਾਂ ਮਾਫੀ ਮੰਗਣੀ, ਉਹ ਜਦੋਂ ਸਰਕਾਰ ਦੇ ਵਿੱਚ ਰਹਿ ਕੇ, ਜਦੋਂ ਆਪਾਂ ਹੋਈਏ ਸਰਕਾਰ ਦੇ ਵਿੱਚ, ਉਦੋਂ ਕਿਸੇ ਨੇ ਇਸ ਚੀਜ਼ ਤੇ ਗੌਰ ਨਹੀਂ ਕੀਤਾ। ਬੜਿਆਂ ਨੇ ਇਹਨਾਂ ਨੂੰ ਸਵਾਲ ਵੀ ਕੀਤੇ ਨੇ, ਉਦੋਂ ਮੁੱਕਰਦੇ ਰਹੇ ਵੀ ਸਾਡੀ ਸਰਕਾਰ ਨੇ ਕੋਈ ਗਲਤੀ ਨਹੀਂ ਕੀਤੀ। ਪਰ ਜਦੋਂ ਹੁਣ ਇਹਨਾਂ ਨੂੰ ਜਾਂ ਤਾਂ ਫਿਰ ਰਾਜਨੀਤੀ ਤੋਂ ਸੰਨਿਆਸ ਲੈਂਦੇ, ਫਿਰ ਮੈਂ ਇਹਨਾਂ ਨੂੰ ਮੰਨਦਾ ਵੀ ਠੀਕ ਹੈ, ਰਾਜਨੀਤੀ 'ਚ ਸੰਨਿਆਸ ਲੈ ਲੈਣ, ਕਹਿ ਦੇਣ ਵੀ ਸਾਡੀ ਸਰਕਾਰ ਤੋਂ ਗਲਤੀ ਹੋਈ ਹੈ, ਅਸੀਂ ਰਾਜਨੀਤੀ ਛੱਡਦੇ ਹਾਂ, ਵੀ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਜਿਹੜੇ ਬਦੋਸ਼ੇ ਮਾਰੇ ਨੇ ਤੇ ਜਿਨ੍ਹਾਂ ਨੇ ਮਾਰੇ ਨੇ ਉਹਨਾਂ ਨੂੰ ਅਸੀਂ ਹਾਈ ਪੋਸਟਾਂ ਦਿੱਤੀਆਂ। ਤੇ ਉਹ ਚੀਜ਼ਾਂ ਤੁਸੀਂ ਜੇ ਸੋਚੀਏ, ਕਿਉਂਕਿ ਉਸ ਸਮੇਂ ਦੀ ਗੱਲ ਜੇ ਸੋਚੀਏ ਕਿ ਪੰਜਾਬ 'ਚ ਕਿਵੇਂ ਦੇ ਹਾਲਾਤ ਕਰਤੇ ਸੀਗੇ, ਕਿਵੇਂ ਜਵਾਨ ਮੁੰਡੇ ਸਾਡੇ ਮਾਰੇ ਗਏ ਸੀ, ਤੇ ਉਹਦੇ ਉੱਪਰ ਜੇ ਅੱਜ ਮਾਫੀ ਮੰਗਦੇ, ਚਲੋ ਠੀਕ ਹੈ, ਜੇ ਕੋਈ ਪੰਜਾਬ ਮਾਫੀ ਦਿੰਦਾ ਵੀ ਹੈ, ਪਰ ਜੇ ਮਾਫੀ ਦਿੰਦੇ ਆ ਤੇ ਇਸ ਗੱਲ ਤੋਂ ਦਿੰਦੇ ਆ ਵੀ ਮੈਂ ਇਹ ਗੱਲ ਹੋਰ ਸੋਚਦਾ ਇੱਕ ਵੀ ਜਿਹੜੇ ਬੰਦੇ ਮਿਹਨਤ ਕਰਕੇ ਜਾਂ ਅੱਜ ਦੇ ਟਾਈਮ ਦੇ ਵਿੱਚ ਮਿਹਨਤ ਕਰ ਰਹੇ ਨੇ, ਅੱਜ ਦੇ ਟਾਈਮ ਦੇ ਵਿੱਚ ਸੰਘਰਸ਼ ਕਰ ਰਹੇ ਨੇ, ਬਿਲਕੁਲ ਬਿਲਕੁਲ ਆਪਣੀ ਜਿਹੜੀ ਕਹੀਏ 100% ਦੇ ਰਹੇ ਨੇ, ਉਹ ਤਾਂ ਫਿਰ ਕਿਤੇ ਨਾ ਕਿਤੇ ਪਿੱਛੇ ਰਹਿ ਜਾਣਗੇ। ਜੇ ਆਪਾਂ ਇਹਨਾਂ ਨੂੰ ਫਿਰ ਮਾਫ ਕਰਕੇ ਫਿਰ ਇਹਨਾਂ ਨੂੰ ਅਸੀਂ ਅਹੁਦੇ ਦੇ ਤੇ ਜਿਹੜੇ ਬੰਦੇ ਅੱਜ ਮਿਹਨਤ ਕਰ ਰਹੇ ਉਹਨਾਂ ਦਾ ਕੀ ਬਣੂਗਾ?
ਆਪਾਂ ਜਿਹੜੇ ਮਤਲਬ ਜਿਵੇਂ ਗੱਲ ਕਰ ਰਹੇ ਹਾਂ, ਮੈਂ ਚਾਹੂੰਗੀ ਕਿ ਜਿਹੜੇ ਤੁਸੀਂ ਵਰਡਸ ਲਿਖੇ ਨੇ ਹਨਾ, ਜਿਵੇਂ ਤੁਸੀਂ ਤਾਰੀਫ ਦੇ ਵਿੱਚ ਉਹਨਾਂ ਦੇ ਵਰਡਸ ਲਿਖੇ ਨੇ, ਮੈਂ ਚਾਹੂੰਗੀ ਕਿ ਪਹਿਲਾਂ ਉਹ ਜ਼ਰੂਰ ਸੁਣਾ ਦਿਓ ਤਾਂ ਕਿ ਲੋਕਾਂ ਨੂੰ ਕਲੀਅਰ ਹੋ ਜਾਵੇ ਕਿ ਆਖਿਰਕਾਰ ਤੁਸੀਂ ਪੂਰੇ ਸਿਚੁਏਸ਼ਨ ਦੇ ਵਿੱਚ ਕੀ ਲਿਖਿਆ ਹੈ।
ਇਹਨਾਂ ਨੂੰ ਵੀ ਕਰਮਾਂ ਦਾ ਫਲ ਮਿਲਿਆ, ਇਹਦੇ ਵਿੱਚ ਕਿਸੇ ਦਾ ਕਸੂਰ ਨਾ ਕੋਈ। ਅੱਜ ਤੱਕ ਬੜੇ ਅਸੀਂ ਦੇਖੇ ਦੋਗਲੇ, ਪਹਿਲੀ ਵਾਰੀ ਦੇਖਿਆ ਏ ਸੂਰਮਾ ਕੋਈ। ਅੱਜ ਤੱਕ ਬੜੇ ਅਸੀਂ ਦੇਖੇ ਦੋਗਲੇ, ਬੜੇ ਟਾਈਮ ਪਿੱਛੋਂ ਦੇਖਿਆ ਏ ਸੂਰਮਾ ਕੋਈ। ਕਿਉਂਕਿ ਮੈਂ ਦੋਗਲੇ ਇਸ ਕਰਕੇ ਕਹਿੰਦਾ ਰਿਹਾ ਵੀ ਜਿਹੜੇ ਬੰਦੇ ਉਦੋਂ ਕਹਿੰਦੇ ਰਹੇ ਵੀ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਅੱਜ ਵੀ ਇਹੋ ਜਿਹੇ ਕਈ ਬੰਦੇ ਨੇ ਦੇਖ ਕੇ ਪਾਰਟੀਆਂ ਬਦਲ ਲੈਂਦੇ ਆ, ਕਈਆਂ ਨੇ ਬਦਲੀਆਂ ਨੇ, ਕਿਉਂਕਿ ਇਹ ਸਾਰੀ ਸਿਆਸਤ ਹੋ ਰਹੀ ਹੈ। ਮੈਂ ਇਹਨੂੰ ਸਿਆਸਤ ਸਮਝਦਾ ਜਿਹੜੀ ਆ ਮਾਫੀਨਾਮਾ ਹੈ ਜਾਂ ਵੀ।
ਮੈਨੂੰ ਇੱਕ ਚੀਜ਼ ਦੱਸੋ ਕਿ ਕੋਈ ਵੀ ਹਮਲਾ ਕਰਨ ਵਾਲਾ ਕਿਸੇ ਤੇ ਉਹ ਸੂਰਮਾ ਕਿਵੇਂ ਹੋ ਸਕਦਾ ਹੈ? ਮੈਂ ਇਸ ਚੀਜ਼ ਦੀ ਕਲੈਰੀਫਿਕੇਸ਼ਨ ਚਾਹੁੰਦੀ ਹਾਂ ਵੀ ਉਹ ਸੂਰਮਾ ਕਿਵੇਂ ਹੋ ਸਕਦਾ ਹੈ, ਕਿਉਂਕਿ ਸੁਖਬੀਰ ਬਾਦਲ ਦਾ ਤੁਸੀਂ ਇਹ ਵੇਖੋ ਕਿ ਜਿਹੜੇ ਅਲੱਗ ਸੀ ਉਹਨਾਂ ਤੋਂ, ਜਿਨ੍ਹਾਂ ਦੀ ਵਿਚਾਰਧਾਰਾਵਾਂ ਵੱਖਰੀਆਂ ਸੀ, ਪਾਰਟੀਆਂ ਵੱਖਰੀਆਂ ਸੀ, ਹਰੇਕ ਨੇ ਕਿਹਾ ਕਿ ਨਹੀਂ ਇਹ ਗਲਤ ਸੀ, ਇਹ ਨਿੰਦਣਯੋਗ ਹੈ, ਇਵੇਂ ਹੈ ਉਵੇਂ ਹੈ, ਪਰ ਤੁਸੀਂ ਇਕਲੌਤੇ ਹੋ ਜਿਹੜਾ ਸੂਰਮਾ ਵਰਡ ਯੂਜ਼ ਕਰ ਰਹੇ ਹੋ।
ਦੇਖੋ, ਮੈਂ ਇਕੱਲਾ ਨਹੀਂ, ਕਿਉਂਕਿ ਜਿਹੜੀਆਂ ਚੀਜ਼ਾਂ ਹੁਣ ਮੈਂ ਗਾਈਆਂ ਨੇ, ਉਹਦੇ ਵਿੱਚ ਲੋਕਾਂ ਦੇ ਜਿਹੜੇ ਵਿਚਾਰ ਆ ਰਹੇ ਨੇ, ਮੈਨੂੰ ਜਿਹੜੇ ਫੋਨ ਵੀ ਆ ਰਹੇ ਨੇ, ਕਈ ਲੋਕ ਨਹੀਂ ਬੋਲਦੇ, ਬੋਲਣ ਤੋਂ ਡਰਦੇ ਨੇ ਵੀ ਜਿਹੜੀ ਗੱਲ ਨਹੀਂ ਲੱਗਦੀ ਕਈਆਂ ਨੂੰ, ਕਿਉਂਕਿ ਅੱਜ ਕੱਲ੍ਹ ਇਹੋ ਜਿਹਾ ਟਾਈਮ ਹੈ, ਹਰੇਕ ਬੰਦਾ ਸੋਚਦਾ ਅਸੀਂ ਕਿਉਂ ਪੰਗਾ ਲੈਣਾ, ਅਸੀਂ ਕਿਉਂ ਬੋਲਣਾ ਕਿਸੇ ਦੀ। ਮੈਨੂੰ ਬੜੇ ਕਹਿੰਦੇ ਵੀ, ਕਿਉਂਕਿ ਜਦੋਂ ਇੱਕ ਦਿਲ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ, ਪੁਰਾਣੀਆਂ ਗੱਲਾਂ ਜਿਹੜੀਆਂ ਆਪਣੇ ਸੁਣਦੇ ਰਹੇ ਬਜ਼ੁਰਗਾਂ ਤੋਂ ਵੀ ਏਦਾਂ ਏਦਾਂ ਕੀਤਾ ਗਿਆ ਹੈ, ਤੇ ਮੈਂ ਸੂਰਮਾ ਇਸ ਕਰਕੇ ਕਹਿੰਦਾ ਵੀ ਦੇਖੋ, ਜਿਹੜਾ ਉਹਨੇ ਸਟੈਪ ਚੱਕਿਆ, ਇਹ ਕੋਈ ਆਮ ਬੰਦਾ ਤੇ ਚੱਕ ਵੀ ਨਹੀਂ ਸਕਦਾ, ਹਨਾ। ਜਿਹਨੂੰ ਦਰਦ ਹੋਊਗਾ ਉਹੀ ਇਹੋ ਜਿਹੀ ਗੱਲ ਕਰੂਗਾ। ਬਾਕੀ ਜਿਹੜਾ ਭਾਰਤੀ ਕਾਨੂੰਨ ਹੈ, ਉਹਦੇ ਹਿਸਾਬ ਨਾਲ ਜੇ ਉਹ ਚੱਲੇ ਜਾਏਗਾ, ਉਹਦੇ ਵਿੱਚ ਉਹਨਾਂ ਨੂੰ ਮਿਲੂਗੀ ਸਜ਼ਾ ਵੀ ਮਿਲੂਗੀ। ਪਰ ਉਹਦੇ ਵਿੱਚ ਇੱਕ ਗੱਲ ਹੋਰ ਹੋਈ ਹੈ ਵੀ ਉਹਦੀ ਪੱਗ ਵੀ ਲਾਹੀ ਗਈ ਹੈ ਉੱਥੇ, ਉਹ ਲਾਹੀ ਵੀ ਅਕਾਲੀ ਦਲ ਦੇ ਕਿਸੇ
ਹਾਂ, ਇਹ ਸਵਾਲ ਲੋਕਾਂ ਨੇ ਸੋਸ਼ਲ ਮੀਡੀਆ ਤੇ ਚੱਕਿਆ ਕਿ ਉਹਦੀ ਪੱਗ ਜਿਨ੍ਹਾਂ ਨੇ ਲਾਹੀ ਆ ਉਹਨਾਂ ਨੂੰ ਕੀ ਸਜ਼ਾ ਮਿਲੂਗੀ ਇਸ।
ਹਾਂਜੀ, ਤੇ ਮੈਂ ਇਸ ਚੀਜ਼ ਨੂੰ ਇਹ ਸਮਝਦਾ ਕਿ ਇਹ ਜਿਹੜਾ ਮਾਫੀ ਮੰਗੀ ਜਾ ਰਹੀ ਹੈ ਜਾਂ ਸਾਰਾ ਕੁਝ ਕੀਤਾ ਜਾ ਰਿਹਾ, ਇਹ ਕੋਈ ਦਿਲੋਂ ਨਹੀਂ ਕੀਤਾ ਜਾ ਰਿਹਾ, ਇਹ ਸਿਰਫ ਇੱਕ ਰਾਜਨੀਤੀ ਸਟੰਟ ਆ ਵੀ ਅੱਗੇ ਤੋਂ ਵੋਟਾਂ ਮਿਲ ਜਾਣਗੀਆਂ, ਅਸੀਂ ਫਿਰ ਪੰਥ ਦੇ ਨਾਂ ਤੋਂ ਵੋਟਾਂ ਲੈ ਲਵਾਂਗੇ। ਪਰ ਉਹ ਮੈਨੂੰ ਇਹ ਚੀਜ਼ ਸਹੀ ਲੱਗੀ। ਬਾਕੀ ਜਿਹੜੇ ਮੇਰੇ ਨਾਲ ਦੇ ਨੇ ਜਾਂ ਜਿਹੜੇ ਵੀ ਮੈਨੂੰ ਜਾਣਨ ਵਾਲੇ ਨੇ, ਉਹ ਸਾਰੇ ਵਧੀਆ ਹੀ ਕਹਿ ਰਹੇ।
ਜਿਵੇਂ ਆਪਾਂ ਪੱਗ ਵਾਲੀ ਵੀ ਗੱਲ ਕੀਤੀ ਹੈ ਨਾ ਵੀ ਉਹਦੀ ਪੱਗ ਲਾਹੀ। ਅੱਛਾ, ਤੁਸੀਂ ਇੱਕ ਚੀਜ਼ ਵੀ ਆ, ਬਹੁਤ ਸਾਰੇ ਲੋਕ ਇਹ ਵੀ ਸੋਸ਼ਲ ਮੀਡੀਆ ਤੇ ਕਹਿੰਦੇ ਕਿ ਬਈ ਇਹ ਜਿਹੜਾ ਗੋਲੀ ਚਲਾਉਣਾ ਸੀ ਉਹ ਵੀ ਕਿਤੇ ਨਾ ਕਿਤੇ ਕ੍ਰੀਏਟ ਕੀਤਾ ਗਿਆ ਸੀ। ਸੁਖਬੀਰ ਬਾਦਲ ਨੂੰ ਤਾਂ ਜਮਾ ਫਰਕ ਵੀ ਨਹੀਂ ਪਿਆ ਜਦੋਂ ਗੋਲੀ ਚੱਲੀ, ਉਹ ਆਰਾਮ ਨਾਲ ਆਪਣੀ ਸੀਟ ਤੇ ਬੈਠੇ ਹੋਏ ਨੇ। ਤੁਹਾਨੂੰ ਕੀ ਲੱਗਦਾ ਕਿ ਇਹ ਪਲੈਨਿੰਗ ਹੋ ਸਕਦੀ ਹੈ ਜਾਂ ਲੱਗਦਾ ਹੈ ਕਿ ਨਹੀਂ, ਉਹ ਜੋ ਸੀ ਉਹ ਨੈਚੁਰਲ ਸੀ?
ਮੇਰੇ ਹਿਸਾਬ ਨਾਲ ਜਿੱਦਾਂ ਮੈਂ ਦੇਖ ਰਿਹਾ, ਆਪਾਂ ਸਾਰੇ ਦੇਖ ਰਹੇ ਹਾਂ, ਹੋਇਆ ਤਾਂ ਨੈਚੁਰਲ ਸੀਗਾ। ਤੇ ਜੋ ਵੀ ਹੋਇਆ, ਚਲੋ ਅਸੀਂ ਇਹ ਵੀ ਕਹਿ ਸਕਦੇ ਹਾਂ ਚਲੋ ਮਾੜਾ ਹੋਇਆ, ਪਰ ਸ਼ੁਰੂਆਤ ਕਿੱਥੋਂ ਹੋਈ ਇਹ ਵੀ ਦੇਖਣਾ ਚਾਹੀਦਾ ਸਾਨੂੰ। ਇਹ ਚੀਜ਼ਾਂ ਹੋਈਆਂ ਕਿਉਂ, ਪੰਜਾਬ 'ਚ ਹਾਲਾਤ ਇਹੋ ਜਿਹੇ ਪੈਦਾ ਕਿਹਨੇ ਕੀਤੇ, ਇਹ ਕਿੱਦਾਂ? ਪਹਿਲਾਂ ਬੰਦਾ ਕਹਿੰਦਾ ਨਾ ਹਾਲਾਤ ਉਹਨੂੰ ਬੰਦੇ ਨੂੰ ਗੈਂਗਸਟਰ ਬਣਾਉਂਦੇ, ਜੰਮਦਾ ਗੈਂਗਸਟਰ ਕੋਈ ਨਹੀਂ ਹੁੰਦਾ। ਆਪਣੇ ਪੰਜਾਬ ਦੀਆਂ ਸਰਕਾਰਾਂ ਹੋ ਗਈਆਂ ਜਾਂ ਪੰਜਾਬ ਦੇ ਇਹੋ ਜਿਹੇ ਕਈ ਲੀਡਰ ਹੋ ਗਏ ਜਿਨ੍ਹਾਂ ਨੇ ਮਜਬੂਰ ਕੀਤਾ ਲੋਕਾਂ ਨੂੰ ਗੈਂਗਸਟਰ ਬਣਨ ਤੇ। ਨਹੀਂ ਸੁਣਵਾਈ ਹੁੰਦੀ ਕਿਤੇ ਜਾ ਕੇ, ਜੇ ਕੋਰਟ ਦੇ ਵਿੱਚ ਜਾਂਦਾ ਕੋਈ ਬੰਦਾ ਉੱਥੇ ਸੁਣਵਾਈ ਨਹੀਂ, ਥਾਣੇ 'ਚ ਜਾ ਕੇ ਜਾਈਏ ਉੱਥੇ ਸੁਣਵਾਈ ਨਹੀਂ, ਅੱਗੋਂ ਡਾਂਟ ਕੇ ਫਟਕਾਰ ਕੇ ਭੇਜ ਦਿੰਦੇ ਨੇ, ਸੱਚ ਦੱਬਿਆ ਜਾਂਦਾ, ਫਿਰ ਬੰਦਾ ਅੱਕ ਦਾ ਹੀ ਕੋਈ ਸਟੈਪ ਚੱਕਦਾ।
ਜਿਵੇਂ ਨਾ ਉਹਨਾਂ ਨੇ, ਤੁਸੀਂ ਵੀ ਕਹਿ ਰਹੇ ਹੋ ਨਾ ਕਿ ਕੋਈ ਮਾਫੀ ਮੰਗ ਲਵੇ ਤਾਂ ਉਹਦਾ ਮਾਫੀ ਨਹੀਂ ਮਿਲ ਜਾਂਦੀ ਇੰਨੀ ਛੇਤੀ, ਪਰ ਜਿਵੇਂ ਜਿਵੇਂ ਉਹਨਾਂ ਨੇ ਚੀਜ਼ਾਂ ਕਹੀਆਂ, ਤੁਸੀਂ ਹਮੇਸ਼ਾ ਰਾਮ ਰਹੀਮ ਤੇ ਗਾਣੇ ਗਾਉਂਦੇ ਰਹੇ ਹੋ ਹਨਾ, ਵੀ ਡੇਰੇਵਾਦ ਤੇ ਗਾਣੇ ਗਾਉਂਦੇ ਰਹੇ ਹੋ, ਤੇ ਉਹਨਾਂ ਨੇ ਸਭ ਤੋਂ ਵੱਡੀ ਚੀਜ਼ ਤਾਂ ਇਹੀ ਮੰਨੀ ਕਿ ਅਸੀਂ ਡੇਰੇਵਾਦ ਨੂੰ ਸਪੋਰਟ ਕੀਤਾ, ਅਸੀਂ ਰਾਮ ਰਹੀਮ ਨੂੰ ਸਪੋਰਟ ਕੀਤਾ, ਅਸੀਂ ਰਾਮ ਰਹੀਮ ਨੂੰ ਜੀ ਮਾਫੀ ਬਿਨਾਂ ਮੰਗੇ ਹੀ ਅਸੀਂ ਦੇ ਦਿੱਤੀ। ਲੱਗਦਾ ਹੈ ਕਿ ਹਾਂ, ਜੇ ਡੇਰੇਵਾਦ ਵਧੇ ਨੇ, ਰਾਮ ਰਹੀਮ ਦਾ ਇੰਨਾ ਨਾਮ ਵਧਿਆ ਸੀ ਪੰਜਾਬ 'ਚ, ਡੇਰੇ ਵਧੇ ਸੀ, ਤੇ ਕਿਤੇ ਨਾ ਕਿਤੇ ਉਹਦੇ ਵਿੱਚ ਅਕਾਲੀ ਦਲ ਦਾ ਹੱਥ ਸੀ?
ਬਿਲਕੁਲ, ਜਿਹੜੀ ਡਰੈਸ ਉਹਨੇ ਪਾਈ ਸੀ ਉਹ ਕੌਣ ਦੇ ਕੇ ਆਇਆ ਸੀ, ਸਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਅਕਾਲੀ ਦਲ ਦਾ ਹੀ ਕੋਈ ਲੀਡਰ ਸੀ ਜਿਹੜਾ ਦੇ ਕੇ ਆਇਆ ਸੀ। ਤੇ ਅੱਜ ਦੇ ਟਾਈਮ ਤੇ ਆ ਕੇ ਕਿਉਂ ਮੰਨਿਆ ਗਿਆ? ਤਾਂ ਮੰਨਿਆ ਗਿਆ ਨਾ ਜਦੋਂ ਪੰਜਾਬ ਨੇ ਨਕਾਰਤਾ ਇਹਨਾਂ ਨੂੰ, ਪੰਜਾਬ ਨੇ ਰਾਜਨੀਤੀ ਤੋਂ ਬਾਹਰ ਕੱਢਤਾ ਇਹਨਾਂ ਨੂੰ, ਤੇ ਅੱਜ ਇਹਨਾਂ ਨੂੰ ਆਪਣੀ ਸਿਆਸਤ ਦਿਖਦੀ ਹੈ ਜੀ। ਇਹਦੇ ਵਿੱਚ ਕੋਈ ਪੰਥ ਦਾ ਹਜੇ ਵੀ ਇਹਨਾਂ ਨੂੰ ਡਰ ਨਹੀਂ, ਕੋਈ ਦਰਦ ਨਹੀਂ ਦਿਖ ਰਿਹਾ ਮੈਨੂੰ। ਮੇਰੀਆਂ ਗੱਲਾਂ ਬੜੀਆਂ ਸਿੱਧੀਆਂ ਹੁੰਦੀਆਂ ਨੇ, ਸਪਸ਼ਟ ਹੁੰਦੀਆਂ ਨੇ, ਇਹਦੇ ਵਿੱਚ ਕਿਸੇ ਦਾ ਮੇਰੇ ਉੱਪਰ ਪ੍ਰੈਸ਼ਰ ਨਹੀਂ ਗਾ ਬੋਲਣ ਤੇ, ਨਾ ਮੈਂ ਕਿਸੇ ਤੋਂ ਡਰਦਾ ਵਾਂ। ਪਰ ਜਿਹੜੀ ਗੱਲ ਹੈਗੀ ਆ ਉਹ ਹੈਗੀ ਆ। ਦੇਖੋ, ਜਦੋਂ ਆਪਾਂ ਸਰਕਾਰ ਦੇ ਵਿੱਚ ਆ, ਸਾਡੇ ਤੋਂ ਗਲਤੀਆਂ ਹੋ ਰਹੀਆਂ, ਉਦੋਂ ਮੰਨਣਾ ਚਾਹੀਦਾ।
ਹੁਣ ਜਦੋਂ ਸਰਕਾਰ ਹੀ ਚਲੀ ਗਈ, ਹੁਣ ਤੁਸੀਂ ਉੱਥੇ ਆਪਣੇ ਬੰਦੇ ਖੜੇ ਕਰਕੇ ਆਪ ਹੀ ਉਹਨਾਂ ਨੂੰ ਆਪਣੀਆਂ ਗਲਤੀਆਂ ਦੇ ਕੇ, ਆਪ ਹੀ ਉਹਨਾਂ ਨੂੰ ਬੁਲਾ ਕੇ ਤੇ ਆਪ ਹੀ ਮਾਫੀ ਮੰਗੀ ਜਾਂਦੇ ਆ, ਆਪ ਹੀ ਸਾਰਾ ਕੁਝ ਸਜ਼ਾ ਲਵਾ ਲਈ, ਆਪ ਹੀ ਸਾਰਾ ਕੁਝ ਕਰ ਲਿਆ। ਇਹ ਸਿਰਫ ਰਾਜਨੀਤੀ ਕਰਕੇ ਹੁੰਦਾ ਹੈ। ਰਾਜਨੀਤੀ ਇਹਦੇ ਸਾਰੀ ਰਾਜਨੀਤੀ ਹੋ ਰਹੀ ਹੈ, ਇਹਦੇ ਵਿੱਚ ਕੋਈ ਪੰਥ ਦਾ ਦਰਦ ਨਹੀਂ ਦਿਖ ਰਿਹਾ, ਇਹਦੇ ਵਿੱਚ ਕੁਝ ਨਹੀਂ ਦਿਖ ਰਿਹਾ।
ਲੱਗਦਾ ਕਿ ਸਜ਼ਾ ਵੀ ਉਦੋਂ ਮਿਲੀ ਜਦੋਂ ਪੈਰ 'ਚ ਪਲਸਤਰ ਹੋਇਆ ਸੀ?
ਚੱਕਰ ਇਹ ਹੈ, ਮੈਂ ਇਹੀ ਸੋਚ ਰਿਹਾ ਸੀ, ਇਹ ਗੱਲ ਮੈਂ ਤੁਹਾਡੇ ਨਾਲ ਕਰਨੀ ਸੀ ਵੀ ਜਦੋਂ ਅੱਜ ਕੱਲ੍ਹ ਤੇ ਪਲਸਤਰ ਹੁੰਦੇ ਵੀ ਨਹੀਂ ਪੈਰਾਂ 'ਚ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਬਹੁਤ ਉੱਪਰ ਚਲੀ ਗਈ ਹੈ। ਪਲਸਤਰ ਤਾਂ ਬਹੁਤ ਪਿੱਛੇ ਦੀਆਂ ਗੱਲਾਂ ਰਹਿ ਗਈਆਂ। ਉਹ ਚੀਜ਼ਾਂ ਇਸ ਕਰਕੇ ਕਰੀਆਂ ਗਈਆਂ ਵੀ ਉੱਥੇ ਖੜੇ ਹੋਣ ਲਈ ਬਹੁਤ ਟਾਈਮ ਚਾਹੀਦਾ ਹੈ, ਲੰਬਾ ਸਮਾਂ ਉੱਥੇ ਖੜਾ ਨਹੀਂ ਹੋਇਆ ਜਾਂਦਾ। ਉਹਨਾਂ ਨੇ ਪਹਿਲਾਂ ਹੀ ਇੱਕ ਚੀਜ਼ ਬਣਾ ਲਈ ਵੀ ਪਲਸਤਰ ਹੋਇਆ। ਮੇਰਾ ਮੰਨਣਾ ਇਹ, ਜਦੋਂ ਲੱਤਾਂ ਠੀਕ ਹੋ ਜਾਣ ਫਿਰ ਉਸ ਤੋਂ ਬਾਅਦ ਹੀ ਆਪਾਂ ਗੁਰੂ ਘਰ ਜਾ ਕੇ ਮਾਫੀ ਮੰਗਦੇ ਵੀ ਜਿਹੜੀ ਸਜ਼ਾ ਮਿਲਦੀ ਉਹ ਪੂਰੇ ਪੂਰਨ ਤਰੀਕੇ ਨਾਲ ਮਿਲਦੀ। ਹੁਣ ਉਹ ਤਾਂ ਕੁਰਸੀ ਤੇ ਡਾਹ ਕੇ ਬੈਠੇ, ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇੱਕ ਬੀਬੀ ਨੇ ਉਹਦੇ ਪੈਰੀਂ ਹੱਥ ਲਾਤਾ, ਉਹ ਪੈਰ ਕਿਹੜੇ ਹਿਸਾਬ ਨਾਲ ਉਹਨਾਂ ਨੇ ਪਿੱਛੇ ਨੂੰ ਕੀਤਾ, ਉੱਥੋਂ ਲੱਗ ਰਿਹਾ ਪਤਾ ਵੀ ਕੋਈ ਪੈਰ 'ਚ ਫ੍ਰੈਕਚਰ ਨਹੀਂ ਹੈਗਾ।
ਅੱਛਾ, ਜਿਹੜੇ ਸਿੰਗਰ ਹੁੰਦੇ ਨੇ ਜਾਂ ਜਿਹੜੇ ਕਲਾਕਾਰ ਹੁੰਦੇ ਨੇ, ਉਹਨਾਂ ਨੂੰ ਹੁੰਦਾ ਵੀ ਅਸੀਂ ਕੀ ਲੈਣਾ, ਅਸੀਂ ਰਾਜਨੀਤੀ ਤੋਂ ਦੂਰ ਰਹੀਏ, ਅਸੀਂ ਕਾਹਨੂੰ ਦੁਸ਼ਮਣੀ ਪਾਲਣੀ ਕਿਸੇ ਤੋਂ, ਅਸੀਂ ਕਾਹਨੂੰ ਨਾ ਇੰਨਾ ਕੜਕ ਲਿਖਣਾ। ਤੁਹਾਨੂੰ ਏਦਾਂ ਲੱਗਦਾ? ਮੈਂ ਹਮੇਸ਼ਾ ਤੁਹਾਡੇ ਤੋਂ ਇਹ ਸਵਾਲ ਪੁੱਛਦੀ ਹਾਂ ਜਦੋਂ ਵੀ ਆਪਣੀ ਇੰਟਰਵਿਊ ਹੁੰਦੀ ਹੈ ਕਿ ਬਈ ਤੁਹਾਨੂੰ ਏਦਾਂ ਲੱਗਦਾ ਨਹੀਂ ਕਿ ਨਹੀਂ ਮੈਂ ਇਹਨਾਂ ਚੀਜ਼ਾਂ ਤੋਂ ਦੂਰ ਰਵਾਂ, ਮੈਂ ਕੀ ਲੈਣਾ ਹੈ? ਜਾਂ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਪੰਜਾਬ ਦੇ ਹੱਕ ਦੇ ਵਿੱਚ ਬੋਲਣਾ ਹੈ, ਜੋ ਚੀਜ਼ ਮੈਨੂੰ ਦੱਸਣੀ ਚਾਹੀਦੀ ਲੋਕਾਂ ਨੂੰ ਮੈਂ ਦੱਸਣਾ ਹੈ?
ਦੇਖੋ, ਜੇ ਸਟੂਡੀਅਸ ਬੰਦਾ ਹੁੰਦਾ ਨਾ, ਜਿਹੜਾ ਸਟੂਡੀਓ ਤੋਂ ਕੰਮ ਕਰ ਰਿਹਾ ਜਾਂ ਲੋਕਾਂ ਨੂੰ ਅਵੇਅਰ ਕਰ, ਸਾਡਾ ਕੰਮ ਅਵੇਅਰ ਕਰਨਾ ਹੁੰਦਾ, ਅਸੀਂ ਅਵੇਅਰ ਕਰਦੇ ਹੁੰਦੇ ਕਿਸੇ ਵੀ ਗੱਲ ਤੇ। ਮੇਰਾ ਇਹ ਨਹੀਂ ਕਿ ਮੈਂ ਕਿਸੇ ਇੱਕ ਪਾਰਟੀ ਦੀ ਬੋਲਦਾ ਹੁੰਦਾ। ਪੰਜਾਬ ਦੇ ਵਿੱਚ ਕੋਈ ਵੀ ਮੁੱਦਾ ਹੋ ਜੇ, ਪਿੱਛੇ ਜੇ ਜਿਹੜੇ ਭਈਆਂ ਨੇ ਸਾਡੇ ਜਿੱਥੇ ਮੈਂ ਰਹਿ ਰਿਹਾ ਉਸ ਤੋਂ ਨਾਲ ਹੀ ਹੈ ਜਿਹੜੇ ਦੋ ਬੱਚੇ ਮਾਰੇ ਆ, ਉਹਦੇ ਤੇ ਬੋਲਦਾ। ਫਿਰ ਬਾਕੀ ਮੈਨੂੰ ਇਹ ਵੀ ਲੋਕ ਕਹਿੰਦੇ ਆ ਵੀ ਸ਼ਾਇਦ ਕਿਸੇ ਫੇਮ ਕਰਕੇ ਜਾਂ ਕਿਸੇ ਕਰਕੇ। ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਗਾਣੇ ਮੈਂ ਲਿਖ ਰਿਹਾ ਮੈਂ ਤੁਹਾਨੂੰ ਗਾਉਣ ਨੂੰ ਦੇ ਦਿੰਦਾ, ਤੁਸੀਂ ਗਾ ਲਓ ਤੇ ਉਸ ਤੋਂ ਬਾਅਦ ਜੋ ਤੁਹਾਨੂੰ ਫੋਨ ਆਉਣਗੇ ਜਾਂ ਜਿੱਦਾਂ ਡੀਲ ਤੁਸੀਂ ਕਰ ਸਕਦੇ ਹੋਗੇ, ਕਿਉਂਕਿ ਇਹ ਜਿਹੜੀ ਮੈਂ ਜਿਹਨਾਂ ਨਾਲ ਮੱਥਾ ਲਾ ਰਿਹਾ, ਇਹ ਪਾਵਰਾਂ ਨੇ, ਇਹਨਾਂ ਕੋਲ ਬਹੁਤ ਪਾਵਰ ਹੈ, ਇਹਨਾਂ ਕੋਲ ਬਹੁਤ ਪੈਸਾ, ਇਹ ਕੁਝ ਵੀ ਕਰ ਸਕਦੇ, ਇਹਨਾਂ ਲਈ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ। ਮੈਂ ਇੱਕ ਆਮ ਜਿਹਾ ਬੰਦਾ, ਮੇਰੇ ਕੋਲ ਕੋਈ ਇਹੋ ਜਿਹੀ ਪਾਵਰ ਨਹੀਂ ਹੈਗੀ, ਕੋਈ ਅਹੁਦਾ ਨਹੀਂ ਹੈਗਾ, ਨਾ ਮੇਰੇ ਪਿੱਛੇ ਕਿਸੇ ਸਰਕਾਰ ਦੀ ਸਪੋਰਟ ਹੈ ਵੀ ਮੈਂ ਬੋਲਦਾ ਪਿਆ। ਇਹਨਾਂ ਕੋਲ ਤਾਂ ਬਹੁਤ ਤਗੜੀਆਂ ਪਾਵਰਾਂ ਨੇ, ਇਹਨਾਂ ਨਾਲ ਮੱਥਾ ਲਾਉਣ ਲਈ ਵੀ ਜ਼ਰੂਰਤ ਚਾਹੀਦੀ ਆ। ਕਮੈਂਟ ਕਰਨਾ ਤਾਂ ਆਪਾਂ ਕਰ ਦਾਂਗੇ ਬਹਿ ਕੇ ਘਰੇ, ਕੋਈ ਗੱਲ ਨਹੀਂ ਵੀ ਤੂੰ ਫੇਮ ਮੰਗਦਾ ਜਾਂ ਤੈਨੂੰ ਕੀ ਲੋੜ ਆ ਮੁੱਦੇ ਤੇ ਗਾਉਣ ਦੀ। ਇਹ ਚੀਜ਼ਾਂ ਹੁੰਦੀਆਂ ਜਦੋਂ ਸਾਨੂੰ ਮੇਰੇ ਕੋਲ ਲਿਖਿਆ ਵੀ ਨਹੀਂ ਕਿਸੇ ਮੁੱਦੇ ਤੇ ਜਾਂਦਾ। ਤੁਸੀਂ ਦੇਖੋ, ਉਹਦੇ ਲਈ ਵੀ ਇੱਕ ਚਾਹੀਦਾ ਹੁੰਦਾ ਵੀ ਕਿਸੇ ਚੀਜ਼ ਨੂੰ ਆਪਾਂ ਗੀਤ ਦੇ ਵਿੱਚ ਪਰੋਣਾ, ਫਿਰ ਉਹਨੂੰ ਮਿਊਜ਼ਿਕ ਵੀ ਦੇਣਾ, ਸਾਰਾ ਕੁਝ ਕਰਨਾ ਵੀ ਇੱਕ ਮਿਹਨਤ ਹੈ। ਔਰ ਇਹਦੇ ਵਿੱਚ ਬਹੁਤਾ ਫੇਮ ਨਹੀਂ ਹੈਗਾ, ਜੇ ਫੇਮ ਹੈ ਤੇ ਪੈਸਾ ਨਹੀਂ ਹੈਗਾ ਇਹਦੇ ਵਿੱਚ। ਇਹਦਾ ਜਿਹੜਾ ਪਤਾ ਨਹੀਂ ਵੀ ਕਿੱਧਰੋਂ ਆ ਕੇ ਕਿੱਧਰੋਂ ਵੱਜ ਜਾਣੀ ਹੈ, ਕਿਉਂਕਿ ਹਰੇਕ ਨਾਲ ਪੰਗਾ ਲੈਣਾ, ਸਾਰੇ ਸਿਆਣੇ ਵੀ ਕਹਿੰਦੇ ਹਰੇਕ ਨਾਲ ਪੰਗਾ ਨਹੀਂ ਲੈਣਾ ਚਾਹੀਦਾ।
ਨੈਗੇਟਿਵਿਟੀ ਤਾਂ ਦੇਖੋ ਹਰ ਚੀਜ਼ 'ਚ ਹੁੰਦੀ ਆ, ਪਰ ਜਿਹੜੀ ਤੁਹਾਨੂੰ ਪੋਜ਼ਿਟਿਵਿਟੀ ਮਿਲਦੀ ਆ, ਮੈਂ ਚਾਹੂੰਗੀ ਕਿ ਉਹ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਲੋਕਾਂ 'ਚ ਹੁਣ ਵਿਚਰਦੇ ਹੋ, ਲੋਕੀ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਐਪਰੀਸ਼ੀਏਟ ਕਰਦੇ ਨੇ?
ਮੈਂ ਪਿੱਛੇ ਜੇ ਜਦੋਂ ਮੇਰਾ ਕੰਗਣਾ ਤੇ ਗੀਤ ਆਇਆ ਸੀ, ਉਦੋਂ ਮੈਨੂੰ ਥ੍ਰੈਟ ਆਏ ਸੀਗੇ। ਉਦੋਂ ਇੱਕ ਅੰਕਲ ਜੀ ਨੇ ਇੱਥੋਂ ਅੰਮ੍ਰਿਤਸਰ ਤੋਂ ਹੀ ਨੇ, ਮੇਰੇ ਫੈਨ ਨੇ। ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਅੰਮ੍ਰਿਤਸਰ ਜਾ ਕੇ ਮੇਰੇ ਨਾਂ ਦਾ ਮੱਥਾ ਟੇਕਿਆ ਤੇ ਮੇਰੇ ਨਾਂ ਦਾ ਪ੍ਰਸ਼ਾਦ ਕਰਾਇਆ।
ਵਾਹ।
ਉਹ ਵੀਡੀਓ ਮੇਰੇ ਕੋਲ ਪਈ ਹੈ। ਉਹਨਾਂ ਨੇ ਅਰਦਾਸ ਕਰਾਈ ਉੱਥੇ ਕਿ ਮੇਰੀ ਲੰਮੀ ਉਮਰ ਵਾਸਤੇ, ਮੈਨੂੰ ਕੋਈ ਤੱਤੀ ਵਾ ਨਾ ਲੱਗੇ। ਉਹਨਾਂ ਨੇ ਵੀਡੀਓ ਕਾਲ ਤੇ ਸਾਰਾ ਮੈਨੂੰ ਦਿਖਾਇਆ ਉੱਥੇ ਦਾ ਪਾਠ ਤੇ ਪ੍ਰਸ਼ਾਦ ਕਰਵਾਇਆ। ਤੇ ਇਹ ਚੀਜ਼ਾਂ ਮੇਰੇ ਖਿਆਲ 'ਚ ਕਿਸੇ ਕਿਸੇ ਦੇ ਹਿੱਸੇ ਆਉਂਦੀਆਂ ਨੇ ਤੇ ਇਹ ਚੀਜ਼ਾਂ ਬਹੁਤ ਤਗੜੀ ਮੋਟੀਵੇਟ ਦਿੰਦੀ ਹੈ ਔਰ ਮੈਨੂੰ ਕਿਸੇ ਦਾ ਡਰ ਨਹੀਂ ਜਦੋਂ ਰੱਬ ਹੀ ਨਾਲ ਹੋਵੇ।
ਜੀ, ਮੈਂ ਚਾਹੂੰਗੀ ਕਿ ਇੱਕ ਕੋਈ ਵੀ ਤੁਹਾਡਾ ਪਸੰਦੀਦਾ ਜ਼ਰੂਰ ਸੁਣਾਓ, ਕਿਉਂਕਿ ਤੁਹਾਡੀ ਆਵਾਜ਼, ਤੁਹਾਡੇ ਬੋਲ, ਤੁਹਾਡੇ ਰਾਈਟਿੰਗ ਲੋਕੀ ਸੁਣਨਾ ਪਸੰਦ ਕਰਦੇ ਨੇ। ਸੋ ਮੈਂ ਚਾਹੂੰਗੀ ਕਿ ਜ਼ਰੂਰ ਆਪਾਂ ਇੱਕ ਗਾਣੇ ਦੇ ਨਾਲ ਆਖਰੀ ਮਤਲਬ ਐਂਡ ਕਰਦੇ ਹਾਂ।
ਹਾਂਜੀ, ਮੈਂ ਕਹਿੰਦਾ, ਹੌਸਪੀਟਲਾਂ ਦੇ ਉੱਤੇ ਨਾਮ ਗੁਰਾਂ ਦਾ ਤੇ ਵਿੱਚ ਲੁੱਟ ਪੂਰੀ ਆ, ਗੋਲਕਾਂ ਦਾ ਪੈਸਾ ਨਾ ਗਰੀਬਾਂ ਉੱਤੇ ਲੱਗੇ ਕੀ ਮਜਬੂਰੀ ਆ। ਆਪਣਾ ਹੀ ਆਪਣੇ ਦੀ ਬਾਂਹ ਨਾ ਫੜੇ, ਅੱਕੇ ਨੇ ਤੇ ਸਾਂਝ ਦੂਜਿਆਂ ਨਾ ਪਾਉਣੀ ਆ। ਗੁਰਸਿੱਖ ਮਰ ਜੇ ਕੋਈ ਬਿਨ ਇਲਾਜ ਤੋਂ, ਓਏ ਅਰਬਾਂ ਦੇ ਫੰਡ ਨੂੰ ਕੀ ਅੱਗ ਲਾਉਣੀ ਆ। ਗੁਰਸਿੱਖ ਮਰ ਜੇ ਕੋਈ ਬਿਨ ਇਲਾਜ ਤੋਂ, ਓਏ ਅਰਬਾਂ ਦੇ ਫੰਡ ਨੂੰ ਕੀ ਅੱਗ ਲਾਉਣੀ ਆ। ਅੱਜ ਤੱਕ ਕੌਮ ਦਾ ਸਵਾਰਿਆ ਏ ਕੀ ਇਹਨਾਂ ਜਥੇਦਾਰਾਂ ਨੇ? ਦਿਨੋਂ ਦਿਨ ਕੀਤਾ ਬਸ ਘਾਣ ਸਿੱਖੀ ਦਾ ਓਏ ਬਣੇ ਅਹੁਦੇਦਾਰਾਂ ਨੇ। ਬਾਹਰੋਂ ਪਹਿਰਾਵਾ ਪਾਇਆ ਕਿਸ ਕੰਮ ਦਾ, ਅੰਦਰੋਂ ਨੇ ਜਿਨ੍ਹਾਂ ਦੀਆਂ ਨੀਤਾਂ ਖੋਟੀਆਂ। ਸੇਵਾਦਾਰ ਮੰਨੀਏ ਜਾਂ ਚੋਰ ਆਖੀਏ, ਗੁਰੂ ਘਰੋਂ ਖਾ ਗਏ ਜਿਹੜੇ ਵੇਚ ਰੋਟੀਆਂ। ਸੇਵਾਦਾਰ ਮੰਨੀਏ ਜਾਂ ਚੋਰ ਆਖੀਏ, ਗੁਰੂ ਘਰੋਂ ਖਾ ਗਏ ਜਿਹੜੇ ਵੇਚ ਰੋਟੀਆਂ।
ਵਾਹ ਜੀ ਵਾਹ। ਸੋ ਬਹੁਤ ਬਹੁਤ ਸ਼ੁਕਰੀਆ ਧਨੋਆ ਸਾਹਿਬ, ਤੁਸੀਂ ਜਦੋਂ ਵੀ ਅਸੀਂ ਤੁਹਾਨੂੰ ਫੋਨ ਕਰਦੇ ਹਾਂ, ਤੁਸੀਂ ਅਵੇਲੇਬਲ ਹੁੰਦੇ ਹੋ ਲੋਕਾਂ ਨੂੰ ਆਪਣੀ ਗੱਲ ਦੱਸਣ ਦੇ ਲਈ, ਰਾਏ ਦੱਸਣ ਦੇ ਲਈ। ਸੋ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਸੀਂ ਪਹਿਲਾਂ ਹੀ ਕਿਹਾ ਕਿ ਜਲਦੀ ਇਹ ਚੀਜ਼ਾਂ ਕੋਈ ਵੀ ਹੱਥ ਲਾਉਣ ਨੂੰ ਰਾਜੀ ਨਹੀਂ ਹੁੰਦਾ। ਅਸੀਂ ਵੀ ਵੇਖਿਆ ਹੋਇਆ ਹੈ ਕਿ ਅਸੀਂ ਜਦੋਂ ਵੀ ਕਿਸੇ ਦੀ ਇੰਟਰਵਿਊ ਕਰਨ ਜਾਂਦੇ ਹਾਂ ਤੇ ਅਗਲਾ ਸਾਨੂੰ ਪਹਿਲਾਂ ਹੀ ਕਹਿ ਦਿੰਦਾ ਕਿ ਵੀ ਮੇਰੇ ਨਾਲ ਕੰਟਰੋਵਰਸੀ ਵਾਲੀ ਗੱਲ ਨਾ ਕਰਿਓ, ਮੈਂ ਇਹਨਾਂ ਮੁੱਦਿਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ, ਮੇਰੇ ਬਾਰੇ ਸਿਰਫ ਗੱਲ ਕਰਿਓ। ਸੋ ਤੁਸੀਂ ਕਦੀ ਵੀ ਨਹੀਂ ਏਦਾਂ ਹੋਇਆ ਕਿ ਵੀ ਤੁਸੀਂ ਇੰਟਰਵਿਊ ਤੋਂ ਪਹਿਲਾਂ ਮੈਨੂੰ ਕਿਹਾ ਹੋਵੇ ਕਿ ਨਹੀਂ ਪ੍ਰਿਆ, ਐਵੇਂ ਨਹੀਂ ਐਵੇਂ ਪੁੱਛਿਓ, ਐਵੇਂ ਨਹੀਂ ਐਵੇਂ। ਹਮੇਸ਼ਾ ਰੈਂਡਮ ਇੰਟਰਵਿਊ ਹੁੰਦਾ ਹੈ ਸਾਡਾ, ਅਸੀਂ 5 ਮਿੰਟ ਪਹਿਲਾਂ ਆਪਣੀ ਇੰਟਰਵਿਊ ਸਟਾਰਟ ਕਰ ਲਈਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।